ਸਿਟੀ ਫਗਵਾੜਾ ਦੇ ਵਿੱਚ ਇੱਕ ਕਤਲ ਰਿਪੋਰਟ ਹੋਇਆ ਸੀ ਮਿਤੀ 18/6/2024 ਨੂੰ ਕਿ ਗਾਂਧੀ ਹਸਪੀਟਲ ਦੇ ਵਿੱਚ ਕੋਈ ਬੰਦਾ ਜਿਹੜਾ ਹੈ ਉਹ ਡੈੱਡ ਬੋਡੀ ਰੱਖ ਕੇ ਗਿਆ ਤੇ ਜਿਹੜੀ ਹੈ ਉਹ ਡਾਕਟਰਸ ਨੇ ਜਿਹੜੀ ਹੈ ਡੈੱਡ ਬੋਡੀ ਜਿਹੜੀ ਹੈ ਬਰੋਡ ਡੈੱਡ ਘੋਸ਼ਿਤ ਕੀਤੀ ਸੀਗੀ। ਜੋ ਜਿਸ ਤਰ੍ਹਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਕੇ ਸਾਨੂੰ ਪਤਾ ਲੱਗਾ ਵੀ ਜਿਹੜੀ ਉਹ ਬੋਡੀ ਹੈ ਉਹਦੇ ਉੱਤੇ ਦੋ ਸਟੈਬ ਵੂੰਡਸ ਨੇ, ਜਿਹੜੇ ਛੁਰਾ ਖੋਭਣ ਦੇ ਨਿਸ਼ਾਨ ਜਿਹੜੇ ਪਾਏ ਗਏ ਆ। ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਇਹਦੇ ਵਿੱਚ ਆਪਣੀਆਂ ਦੋ ਟੀਮਾਂ ਜਿਹੜੀਆਂ ਬਣਾਈਆਂ, ਜਿਹਦੇ ਵਿੱਚ ਸਾਡੇ SHO city Jatinder ਜੀ ਤੇ SHO Satnampura ਗੌਰਵ ਧੀਰ ਜੀ ਸ਼ਾਮਿਲ ਸੀਗੇ। ਤੇ ਤੁਰੰਤ ਕਾਰਵਾਈ ਕਰਦੇ ਹਾਂ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਜਿਹੜੀ ਹੈ ਉਹਦਾ ਇਸਤੇਮਾਲ ਕੀਤਾ ਤੇ ਅਸੀਂ ਇੱਕ ਦੋਸ਼ੀ ਜਿਹਦਾ ਨਾਮ ਮੁਸਾਹਿਬ ਹੈਗਾ ਹੈ ਅੰਸਾਰੀ, ਉਹਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਜਿਹੜਾ ਮਰਨ ਵਾਲਾ ਵਿਅਕਤੀ ਹੈ ਸਾਹਿਲ ਅੰਸਾਰੀ, ਉਹ ਤੇ ਜਿਹੜਾ ਮਾਰਨ ਵਾਲਾ ਹੈਗਾ ਇਹ ਆਪਸ ਵਿੱਚ ਚਾਚੇ ਭਤੀਜੇ ਨੇ।
PHAGWARA police ਵੱਲੋਂ ਅਲੱਗ-ਅਲੱਗ ਤਿੰਨ ਮਾਮਲਿਆਂ ਵਿੱਚ ਚਾਰ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਸੰਬੰਧੀ DSP Phagwara Jaspreet Singh ਵੱਲੋਂ ਪ੍ਰੈਸ ਵਾਰਤਾ ਦੌਰਾਨ ਦੱਸਿਆ ਕਿ ਮਾਨਸਾ ਦੇਵੀ ਨਗਰ 'ਚ ਇੱਕ ਵਿਅਕਤੀ ਦੇ ਕਤਲ ਹੋਣ ਦੀ ਪੁਲਿਸ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ SHO city Jatinder Kumar ਅਤੇ SHO ਗੌਰਵ ਧੀਰ ਵੱਲੋਂ ਸਮੇਤ ਪੁਲਿਸ ਪਾਰਟੀ ਇਸ ਮਾਮਲੇ ਨੂੰ ਕੁਝ ਹੀ ਸਮੇਂ ਵਿੱਚ ਹੱਲ ਕਰਦੇ ਹੋਏ ਕਤਲ ਦੇ ਆਰੋਪੀ ਨੂੰ ਕਾਬੂ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਕਤਲ ਕਰਨ ਵਾਲੇ ਆਰੋਪੀ ਦਾ ਨਾਮ ਸਾਹਿਬ ਅੰਸਾਰੀ ਹੈ ਅਤੇ ਉਸ ਵੱਲੋਂ ਆਪਣੇ ਭਤੀਜੇ ਸਾਹਿਲ ਅੰਸਾਰੀ ਦੇ ਕਿਸੇ ਗੱਲ ਨੂੰ ਲੈ ਕੇ ਚਾਕੂ ਮਾਰ ਦਿੱਤੇ, ਜਿਸ ਦੀ ਨਿੱਜੀ ਹਸਪਤਾਲ ਪਹੁੰਚ ਕੇ ਮੌਤ ਹੋ ਗਈ। ਇਸੇ ਤਰ੍ਹਾਂ ਦੂਸਰੇ ਮਾਮਲੇ ਵਿੱਚ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਪਟੇਲ ਨਗਰ 'ਚ ਪੈਸਿਆਂ ਦੇ ਲੈਣ ਦੇਣ ਦੇ ਚੱਲਦਿਆਂ ਕੁਝ ਵਿਅਕਤੀਆਂ ਵੱਲੋਂ ਇੱਕ ਪਰਿਵਾਰ ਉੱਪਰ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਤੁਰੰਤ ਪੁਲਿਸ ਦੀਆਂ PCR ਟੀਮਾਂ ਵੱਲੋਂ ਮੌਕੇ ਤੇ ਪਹੁੰਚ ਹਮਲਾ ਕਰਨ ਆਏ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਲਿਆ। ਇਸੇ ਤਰ੍ਹਾਂ ਤੀਸਰੇ ਮਾਮਲੇ ਵਿੱਚ ਪੁਲਿਸ ਵੱਲੋਂ ਮਹੇੜੂ ਲਾਅ ਗੇਟ ਵਿਖੇ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਦੇ ਹੋਏ ਸਰਚ ਅਭਿਆਨ ਦੌਰਾਨ ਚਾਰ ਵਿਅਕਤੀਆਂ ਨੂੰ ਸ਼ੱਕ ਦੇ ਆਧਾਰ ਤੇ ਹਿਰਾਸਤ ਵਿੱਚ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਹੋਰ ਅੱਗੇ ਜਾਣਕਾਰੀ ਦਿੰਦਿਆਂ DSP Phagwara Jaspreet Singh ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਡਿਪਟੀ ਸਾਹਿਬ, ਕੀ ਮਾਮਲੇ ਜਿਹੜੇ ਤਿੰਨ ਅੱਜ ਪ੍ਰੈਸ ਕਾਨਫਰੰਸ ਕੀ ਹੈ, ਤਿੰਨ ਮਾਮਲੇ ਆ?
ਜੀ, ਸਭ ਤੋਂ ਪਹਿਲਾਂ ਤੇ ਸਾਨੂੰ ਜਿਹੜਾ ਮਾਮਲਾ ਹੈਗਾ ਉਹ ਸਿਟੀ ਫਗਵਾੜਾ ਦੇ ਵਿੱਚ ਇੱਕ ਕਤਲ ਰਿਪੋਰਟ ਹੋਇਆ ਸੀ ਮਿਤੀ 18/6/2024 ਨੂੰ ਕਿ ਗਾਂਧੀ ਹਸਪੀਟਲ ਦੇ ਵਿੱਚ ਕੋਈ ਬੰਦਾ ਜਿਹੜਾ ਹੈ ਉਹ ਡੈੱਡ ਬੋਡੀ ਰੱਖ ਕੇ ਗਿਆ ਤੇ ਜਿਹੜੀ ਹੈ ਉਹ ਡਾਕਟਰਸ ਨੇ ਜਿਹੜੀ ਹੈ ਡੈੱਡ ਬੋਡੀ ਜਿਹੜੀ ਹੈ ਬਰੋਡ ਡੈੱਡ ਘੋਸ਼ਿਤ ਕੀਤੀ ਸੀਗੀ। ਜੋ ਜਿਸ ਤਰ੍ਹਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਮੌਕੇ 'ਤੇ ਪਹੁੰਚੇ। ਮੌਕੇ 'ਤੇ ਪਹੁੰਚ ਕੇ ਸਾਨੂੰ ਪਤਾ ਲੱਗਾ ਵੀ ਜਿਹੜੀ ਉਹ ਬੋਡੀ ਹੈ ਉਹਦੇ ਉੱਤੇ ਦੋ ਸਟੈਬ ਵੂੰਡਸ ਨੇ, ਜਿਹੜੇ ਛੁਰਾ ਖੋਭਣ ਦੇ ਨਿਸ਼ਾਨ ਜਿਹੜੇ ਪਾਏ ਗਏ ਆ। ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਇਹਦੇ ਵਿੱਚ ਆਪਣੀਆਂ ਦੋ ਟੀਮਾਂ ਜਿਹੜੀਆਂ ਬਣਾਈਆਂ, ਜਿਹਦੇ ਵਿੱਚ ਸਾਡੇ SHO city Jatinder ਜੀ ਅਤੇ SHO Satnampura ਗੌਰਵ ਧੀਰ ਜੀ ਸ਼ਾਮਿਲ ਸੀਗੇ। ਅਤੇ ਤੁਰੰਤ ਕਾਰਵਾਈ ਕਰਦੇ ਹਾਂ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਹਿਊਮਨ ਅਤੇ ਟੈਕਨੀਕਲ ਇੰਟੈਲੀਜੈਂਸ ਜਿਹੜੀ ਹੈ ਉਹਦਾ ਇਸਤੇਮਾਲ ਕੀਤਾ ਅਤੇ ਅਸੀਂ ਇੱਕ ਦੋਸ਼ੀ ਜਿਹਦਾ ਨਾਂ ਮੁਸਾਹਿਬ ਹੈਗਾ ਅੰਸਾਰੀ, ਉਹਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਜਿਹੜਾ ਮਰਨ ਵਾਲਾ ਵਿਅਕਤੀ ਹੈ ਸਾਹਿਲ ਅੰਸਾਰੀ, ਉਹ ਅਤੇ ਜਿਹੜਾ ਮਾਰਨ ਵਾਲਾ ਹੈਗਾ ਇਹ ਆਪਸ ਵਿੱਚ ਚਾਚੇ ਭਤੀਜੇ ਨੇ। ਜਿਹੜੇ ਮੁਸਾਹਿਬ ਅੰਸਾਰੀ ਹੈ ਉਹ ਚਾਚਾ ਹੈ, ਉਹਨੇ ਆਪਣੇ ਭਤੀਜੇ ਦਾ ਕਤਲ ਕੀਤਾ। ਇਹਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਜਿਹੜੀ ਸਾਨੂੰ ਪਤਾ ਲੱਗੀ, ਇਹਨਾਂ ਦੀ ਕੋਈ ਪਰਸਨਲ ਆਪਣੀ ਐਨਮਿਟੀ ਸੀਗੀ, ਜਿਹਦੇ ਕਰਕੇ ਦੋਨਾਂ ਦੀ ਇਹ ਮਨਸਾ ਦੇਵੀ ਨਗਰ ਜਿੱਥੇ ਰਹਿੰਦੇ ਆ ਉੱਥੇ ਇਹਨਾਂ ਦੀ ਸਕਫਲ ਹੁੰਦੀ ਹੈ ਅਤੇ ਉਸੇ ਦੌਰਾਨ ਜਿਹੜੀ ਹੈ ਜਿਹੜਾ ਸਾਹਿਲ ਆ ਉਹਦੀ ਮੌਤ ਹੋ ਜਾਂਦੀ ਹੈ।
ਤੇ ਜਿਹੜਾ ਦੂਜਾ ਇੱਕ ਹੋਰ ਮਾਮਲਾ ਆਇਆ ਸਾਹਮਣੇ ਜੀ?
ਦੂਜੇ ਮਾਮਲੇ ਦੇ ਵਿੱਚ ਜੀ ਅੱਜ ਨਿਊ ਪਟੇਲ ਨਗਰ ਸਾਡੇ ਇੱਕ ਮਿੱਤਰਾ ਆਈ ਹਸਪੀਟਲ ਮਸ਼ਹੂਰ ਹਸਪੀਟਲ ਹੈ, ਉਹਦੇ ਲਾਗੇ ਇੱਕ ਪਟੇਲ ਨਗਰ ਪੈਂਦਾ, ਉੱਥੇ ਕੁਝ ਹਥਿਆਰਬੰਦ ਤਿੰਨ ਵਿਅਕਤੀਆਂ ਵੱਲੋਂ ਜਿਹੜਾ ਹੈਗਾ ਘਰ ਦੇ ਉੱਤੇ ਹਮਲਾ ਕੀਤਾ ਗਿਆ ਸੀ। ਜਿੱਦਾਂ ਹੀ ਸਾਨੂੰ ਐਵੇਂ ਦੀ ਇਨਫੋਰਮੇਸ਼ਨ ਮਿਲੀ, ਅਸੀਂ ਤੁਰੰਤ ਜਿਹੜਾ PCR ਨੂੰ ਡਿਸਪੈਚ ਮੌਕੇ 'ਤੇ ਕੀਤਾ। ਸਾਡੇ PCR ਨੇ ਦਲੇਰੀ ਤੇ ਛੇਤੀ ਪ੍ਰਤੀਕਿਰਿਆ ਕਰਦੇ ਹੋਏ, ਦਲੇਰੀ ਦਿਖਾਉਂਦੇ ਹੋਏ ਜਿਹੜਾ ਹੈਗਾ ਉਹਨਾਂ ਤਿੰਨਾਂ ਨੂੰ ਜਿਹੜਾ ਹੈਗਾ ਮੌਕੇ 'ਤੇ ਡੱਕਿਆ ਅਤੇ ਉਸ ਤੋਂ ਬਾਅਦ ਜਿਹੜੀ ਐਡੀਸ਼ਨਲ ਫੋਰਸ ਜਿਹੜੀ ਹੈ SHO city ਅਤੇ ਇੰਸਪੈਕਟਰ ਅਮਨ ਜਿਹੜੇ ਹੈਗੇ ਨੇ ਟ੍ਰੈਫਿਕ ਇੰਚਾਰਜ, ਉਹਨਾਂ ਦੇ ਹੇਠ ਅਸੀਂ ਉੱਥੇ ਪਹੁੰਚੀ ਅਤੇ ਅਸੀਂ ਉਹਨਾਂ ਨੂੰ ਮੌਕੇ ਤੋਂ ਹੀ ਜਿਹੜਾ ਹੈਗਾ ਤਿੰਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਅਤੇ ਉਹਨਾਂ ਦੇ ਖਿਲਾਫ ਜਿਹੜੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਤੇ ਇਹਨਾਂ ਤਿੰਨਾਂ ਦਾ ਨਾਮ ਕਲੀਅਰ ਹੋ ਗਿਆ ਜੀ?
ਹਾਂਜੀ,
ਇਹਨਾਂ ਤਿੰਨਾਂ ਦਾ ਨਾਮ ਕਲੀਅਰ ਹੋ ਗਿਆ, ਕੌਣ ਸੀ ਇਹ?
ਹਾਂਜੀ, ਫਿਲਹਾਲ ਅਸੀਂ ਜਿਹੜਾ ਹੈਗਾ ਇਹਨਾਂ ਨੇ ਜੋ ਜ਼ੁਬਾਨੀ ਸਾਨੂੰ ਦੱਸਿਆ ਉਸ ਹਿਸਾਬ ਨਾਲ ਅਸੀਂ ਅਜੇ ਇਸ ਚੀਜ਼ ਨੂੰ ਜਿਹੜਾ ਤੁਸੀਂ ਹੋਰ ਅੱਗੇ ਜਾ ਕੇ ਉਜਾਗਰ ਕਰ ਦਿਆਂਗੇ। ਅਤੇ ਇਹ ਕੋਈ ਵਿਸ਼ਾਲ ਜੀ ਨੇ ਜਿਨ੍ਹਾਂ ਦਾ ਘਰ ਨਿਊ ਪਟੇਲ ਨਗਰ 'ਚ ਹੈਗਾ, ਉਹਨਾਂ ਵੱਲੋਂ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਅਤੇ ਅਸੀਂ ਉਹਦੇ 'ਤੇ ਕਾਰਵਾਈ ਕੀਤੀ।
ਤੇ ਮਾਮਲਾ ਕੀ ਸੀ ਜੀ ਇਹ?
ਇਹ ਮਾਮਲਾ ਜੀ ਜਿਹੜਾ ਮੁੱਢਲੀ ਜਿਹੜੀ ਇਹ ਪੁੱਛਗਿੱਛ ਉਸ ਤੋਂ ਇਹੀ ਪਤਾ ਲੱਗਾ ਵੀ ਕੋਈ ਪੈਸੇ ਦਾ ਲੈਣ ਦੇਣ ਦਾ ਮਾਮਲਾ ਸੀ। ਸੰਨ 2019 ਦੇ ਵਿੱਚ ਜਦੋਂ ਕਰੋਨਾ ਆਇਆ ਸੀ, ਉਸ ਦੌਰਾਨ ਜਿਹੜੀ ਇਹ ਪਾਰਟੀ ਜਿਹੜੀ ਹੈ ਜਲਾਲਾਬਾਦ ਨੂੰ ਬਿਲੋਂਗ ਕਰਦੀ ਹੈ, ਜਿਹੜੀ ਹਮਲਾਵਰ ਪਾਰਟੀ ਹੈ, ਉਹਨਾਂ ਨੇ ਇਹਨਾਂ ਨੂੰ ਕੁਝ ਪੈਸੇ ਜਿਹੜੇ ਹੈਗੇ ਆ ਉਹ ਉਧਾਰ ਦਿੱਤੇ ਸੀਗੇ, ਕਰਜ਼ਾ ਦਿੱਤਾ ਸੀਗਾ ਤੇ ਉਹ ਇਹ ਜਿਹੜੇ ਇੱਥੇ ਵਾਲੀ ਪਾਰਟੀ ਹੈ, ਫਗਵਾੜੇ ਵਾਲੀ ਪਾਰਟੀ ਹੈ, ਇਹ ਵਾਪਸ ਕਰਨ 'ਚ ਅਸਮਰਥ ਰਹੇ ਸੀ ਤੇ ਜਿਸ ਕਰਕੇ ਜਿਹੜਾ ਹੈਗਾ ਇਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ। ਤਕਰਾਰ ਦੇ ਚੱਲਦਿਆਂ ਫਿਰ ਇਹਨਾਂ ਨੇ ਜਿਹੜਾ ਘਰੇ ਹਮਲਾ ਕੀਤਾ। ਤੇ
ਤੇ ਸਰ, ਹਮਲੇ ਦੇ ਵਿੱਚ ਕਿੰਨੇ ਲੋਕ ਜ਼ਖਮੀ ਹੋਏ ਜੀ?
ਇਹਦੇ ਵਿੱਚ ਫਿਲਹਾਲ ਸਾਨੂੰ ਜਿਹੜਾ ਹੈ ਦੋ ਬੰਦਿਆਂ ਦੇ ਜ਼ਖਮੀ ਹੋਣ ਦੀ ਰਿਪੋਰਟ ਆਈ ਹੈ, ਜਿਹੜੇ ਜੇਰੇ ਇਲਾਜ ਨੇ।
ਜਿਹੜੇ ਆਏ ਸੀ ਹਮਲਾ ਕਰਨ, ਇਹ ਬੰਦੇ ਕਾਹਤੇ ਆਏ ਸੀ ਔਰ ਕਿਹੜੀ ਜਗ੍ਹਾ ਤੋਂ ਆਏ ਸੀ ਸਾਰੇ ਨੇ?
ਇਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੁੱਢਲੀ ਪੜਤਾਲ ਤੇ ਇਹਨਾਂ ਤੋਂ ਇਹੀ ਪਤਾ ਲੱਗਾ ਵੀ ਇਹ ਜਲਾਲਾਬਾਦ ਦੇ ਰਹਿਣ ਵਾਲੇ ਆ ਤੇ ਇਹਨਾਂ ਕੋਲ ਇੱਕ ਸਵਿਫਟ ਗੱਡੀ ਸੀ ਜਿਹਦੇ ਤੇ ਆਏ ਆ, ਜੋ ਸਵਿਫਟ ਗੱਡੀ ਨੂੰ ਵੀ ਅਸੀਂ ਬਤੌਰ ਮਾਲ ਮੁਕੱਦਮਾ ਜਿਹੜਾ ਕਬਜ਼ੇ ਵਿੱਚ ਲੈ ਲਿਆ।
ਤੇ ਜਿਹੜਾ ਇੱਕ ਤੀਜਾ ਮਾਮਲਾ ਜੀ, ਉਹ ਕੀ ਸਾਹਮਣੇ ਆਇਆ?
ਤੀਜਾ ਜੀ, ਅਸੀਂ ਜਿਸ ਤਰ੍ਹਾਂ ਤੁਹਾਡੇ ਨਾਲ ਪਹਿਲਾਂ ਵੀ ਰੂਬਰੂ ਹੁੰਦੇ ਰਹੇ ਹਾਂ, ਅਸੀਂ ਇੱਕ ਕਾਸੋ ਆਪਰੇਸ਼ਨ ਜਿਹੜਾ ਹੈਗਾ, ਕੋਰਡਨ ਐਂਡ ਸਰਚ ਆਪਰੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਅਸੀਂ ਅੱਜ ਮਹੇੜੂ ਪਿੰਡ ਦੇ ਵਿੱਚ ਦੁਬਾਰਾ ਚਲਾਇਆ। ਮਾਨਯੋਗ DGP Punjab ਜੀ ਦੀ ਹਦਾਇਤਾਂ ਤੇ ਅਸੀਂ ਜਿਹੜਾ ਹੈਗਾ ਪੂਰੇ ਡਿਟਰਮੀਨੇਸ਼ਨ ਦੇ ਨਾਲ ਜਿਹੜਾ ਹੈਗਾ ਅਸੀਂ ਨਸ਼ਾ ਤੇ ਨਸ਼ੇ ਦੀ ਸਪਲਾਈ ਚੇਨ ਨੂੰ ਜਿਹੜਾ ਡਿਸਰਪਟ ਕਰਕੇ ਤੇ ਉਹਨੂੰ ਰਿਵਰਸ ਕਰਨ ਦੇ ਵਿੱਚ ਲੱਗੇ ਹੋਏ ਹਾਂ। ਤੇ ਇਸੇ ਦੇ ਚੱਲਦੇ ਹਾਂ ਅੱਜ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਚਾਰ ਵਿਅਕਤੀਆਂ ਨੂੰ ਜਿਹੜਾ ਕਾਬੂ ਕੀਤਾ ਸ਼ੱਕ ਦੀ ਬਿਨਾਂ ਤੇ, ਕੁਝ ਵਹੀਕਲਸ ਬਰਾਮਦ ਕੀਤੇ ਨੇ ਜਿਨ੍ਹਾਂ ਨੂੰ ਬਾਅਦ ਕਰਨੇ ਵੈਰੀਫਿਕੇਸ਼ਨ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਕੋਈ ਨਾ ਕੋਈ ਨਸ਼ਾ ਵਗੈਰਾ ਵੀ ਬਰਾਮਦ ਹੋਇਆ ਕੋਈ ਜੀ?
ਫਿਲਹਾਲ ਤੇ ਨਹੀਂ ਹੋਇਆ ਜੀ, ਪਰ ਪਿਛਲੇ ਜਿਹੜੇ 2-3 ਦਿਨਾਂ ਦੇ ਵਿੱਚ ਅਸੀਂ ਜਿਹੜੀਆਂ ਰਿਕਵਰੀਜ਼ ਕੀਤੀਆਂ, ਜਿਹਦੇ ਬਾਰੇ ਤੁਹਾਨੂੰ ਪਹਿਲਾਂ ਦੱਸਿਆ।
ਤੇ ਕਿਹੜੀ ਜਗ੍ਹਾ ਰਹਿਣ ਵਾਲੇ ਸੀ, ਸਮਝ ਆਇਆ, ਸਾਹਮਣੇ ਆਇਆ ਕੁਛ?
ਕਿਹਨਾਂ ਦੀ ਗੱਲ ਕਰ?
ਜਿਹੜੇ ਮੇੜੂ ਵਾਲੇ ਜੀ।
ਜਿਹੜੇ ਮੇੜੂ ਵਾਲੇ ਆ, ਉਹ ਜਿਹੜੇ ਵਿਅਕਤੀ ਹੈਗੇ ਉਹ ਪ੍ਰਾਈਵੇਟ ਵਿਅਕਤੀ ਹੈ। ਉਹਨਾਂ ਦੀ ਪਛਾਣ ਦੱਸਣ ਤੋਂ ਪਹਿਲਾਂ ਮੈਂ ਪਹਿਲਾਂ ਵੈਰੀਫਿਕੇਸ਼ਨ ਕਰਨੀ ਪਸੰਦ ਕਰਾਂਗਾ। ਉਸ ਤੋਂ ਬਾਅਦ ਤੁਹਾਨੂੰ ਜਿਹੜਾ ਹੈਗਾ ਜੇ ਕੋਈ ਵਿਅਕਤੀ ਵਾਕਈ ਪ੍ਰੋਸੀਡ ਅਗੇਂਸਟ ਕਰਨ ਵਾਲਾ ਹੋਊਗਾ, ਉਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦੇ ਦਾਂਗੇ।